ਕੱਲੇ ਤੇ ਵੀ ਕੀ ਸ਼ੇਰੇ ਆਪਾਂ ਚਾਹੀ ਕੀ ਗੱਲ ਹੋਈ ਆਪਣੇ ਲਾਸ਼ ਹੀ ਹੋਣੀ ਰਾਮ ਬਾਗ ਸਾਹਮਣੇ ਆਹੋ ਰਾਮ ਬਾਗ ਉਹ ਇੱਕ ਇੰਦੇ ਇਹਨਾਂ ਨੇ ਕਿਹਾ ਸੀ ਕਿ ਇਹ ਲਾਸ਼ ਨੂੰ ਫੜਨੀ ਹੈ ਇਹ ਸੜਾ ਪੌਂਡ ਤਵੀ ਜੀ ਕਾਰਵਾਈ ਕਰੋ ਹਾਂ ਤੇ ਫਿਰ ਤੁਸੀਂ ਕੀ ਕਿਹਾ ਅੱਗੋਂ ਉਹ ਮੁੰਡੇ ਰਾਹੇ ਪਿਆ ਸੀ ਉਹ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਗੱਲ ਕੋਈ ਨਹੀਂ ਗੱਲ ਉਹ ਖਲੋਣਾ ਤੁਸੀਂ ਐ ਤੁਹਾਡਾ ਜੀ ਚਲਾ ਗਿਆ ਵਾ ਖਲੋਣਗੇ ਤੁਸੀਂ ਖਲੋਵੋਗੇ ਤੇ ਸਾਰਾ ਕੰਮ ਹੋ ਜਾਣਗੇ ਤੁਸੀਂ ਖਲੋਵੋਗੇ ਤੇ ਸਾਰਾ ਕੰਮ ਹੋ ਜਾਣਾ ਖਲੋਵੋ ਤੇ ਸਹੀ ਖਲੋਵਾਂਗੇ ਸਾਰਾ ਮੱਲਾ ਆਏਗਾ ਮੂੰਹ ਮੇਰੇ ਤੋਂ ਨਹੀਂ ਗਈ ਜਾਂਦੇ ਕੋਈ ਨਹੀਂ ਜੀ ਕੋਈ ਗੱਲ ਨਹੀਂ ਜੋ ਹੋ ਗਿਆ ਠੀਕ ਹੈ ਠੀਕ ਹੈ ਨਾ ਇਹ ਗੱਲ ਮਾਂ ਫੜ ਕੇ ਆਹ ਫੇਰ ਸਭ ਨੂੰ ਮਾੜੋ ਜਾਮ ਕਰਨਾ ਮਾ ਜਿਹੜਾ ਕਹੋਗੇ ਉਹ ਕਰ ਲੈਣੇ ਕਿਹੜੀ ਗੱਲ ਹੈ ਕਿ ਉਹਨਾਂ ਨੇ ਸਵੇਰ ਤੱਕ ਕੰਮ ਕਰਤਾ ਸੈਟਲਿਟੀ ਮੈਟਨ ਕ ਨਹੀਂ ਦਿੱਤਾ ਉਹਨਾਂ ਨੂੰ ਨਹੀਂ ਕੋਈ ਸ਼ਿਕਾਇਤ ਹੈ ਹਾਂਜੀ ਸਰੋ ਨਾਮ ਦੱਦਾ ਸਰੋ ਨੋ ਕਿਹਦਾ ਨਾਮ ਦੱਦਾ ਸੋਨੋ ਅੱਜ ਕੀ ਹੋਇਆ ਜੀ ਅਸ ਸਵੇਰੇ ਦੱਸੋ ਦੱਸੋ ਸਵੇਰੇ ਮੇਰੇ ਘੁੜੀ ਹੋਤੂ ਮੈਨੂੰ ਪਤਾ ਨਹੀਂ ਲੱਗਿਆ ਮੈਂ ਪਿੱਛੇ ਆਂਡੀ ਸੀ ਮੈਂ ਬਸ ਵੀਰ ਨੇ ਦੇਖਿਓ ਮਗਰੋਂ ਆਂਟੀ ਸੇ ਉਦੋਂ ਬਸਦੇ ਹੋ ਕਹਿੰਦੇ ਤੁਰੇ ਮਰੇ ਮਰੇ ਤੁਰੇ ਤੇ ਬਸ ਗਈ ਐ ਐ ਉਹਦੇ ਥੱਲੇ ਸਾਰੇ ਵੱਡੇ ਬੁੱਢੀ ਪਈ ਮਰੀ ਪਈ ਸੀ ਥੱਲੇ ਐ ਮੈਂ ਬਸ ਤਾਂ ਲੰਗੀ ਬਸ ਉੱਪਰ ਦੀ ਨੰਗੀ ਆ ਜੀ ਬਸ ਇੱਕ ਬੰਨੇ ਦੇ ਨੰਗੀ ਇੱਕ ਬੰਨੇ ਸਾਰਾ ਪਾਟਾ ਪਿਆ ਸੋ ਦਾ ਜਿਹੜਾ ਇਹਨਾਂ ਦਾ ਇੱਕ ਮਿੰਟ ਅੱਧਰ ਵੇਖਿਓ ਜਰਾ ਤੂੰ ਰੁਕ ਜਾ ਇੱਕ ਮਿੰਟ ਜਰਾ ਪਹਿਲਾਂ ਰਿਪੋਰਟ ਦਰਜ ਕੀਤੀ ਗਈ ਹੈ ਜਿਹੜੀ ਕੁੜੀ ਆ ਗਈ ਬਾਸ ਥੱਲੇ ਕੀ ਹੈ ਸਾਰਾ ਮਾਮਲਾ ਵੀ ਹਾਂਜੀ ਸਰ ਇਹ ਟੜਕੇ ਦੀ ਗੱਲ ਹੈ ਕੋਈ 550 ਇਨਸੀਡੈਂਟ ਦੇ ਪਰ ਕੇ 108 ਵਾਲੇ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਜੀ ਉੱਥੇ ਲੜਕੀ ਰਕਸਨ ਦੱਸੇ ਵੀ ਬ੍ਰੋਡ ਡੈੱਡ ਤੇ ਉਹਦੇ ਸਬੰਧੀ ਜੀ ਐਫਆਰ ਲੋਸ ਕਰ ਦਿੱਤੀ ਹੈ ਜੀ ਤੇ ਬਾਕੀ ਦੀ ਤਫਤੀਸ਼ ਜਾਰੀ ਹੈ ਬਾਕੀ ساری ਤਫਤੀਸ਼ ਕਰਕੇ ਦੇਖਾਂਗੇ ਕਿ ਕਿਸੇ ਵੀ ਕਿਨਾਰੇ ਐਕਸੀਡੈਂਟ ਹੋਇਆ ਵਾ ਤੇ ਉਹ ਚੈੱਕ ਕਰਾਂਗੇ ਸਿਰ ਤੇ ਕੈਮਰਾ ਸੰਘਾਲੇ ਜਾ ਰਹੇ ਹਾਂ ਹਾਂਜੀ ਹਾਂਜੀ 180 ਸ਼ੁਰੂ ਕਰਾਂਗੇ ਸਾਰੀ ਗੰਗਲ ਅੱਜ ਪੂਰੀ ਬਾਕੀ ਕਾਰਵਾਈ ਕਰਕੇ ਤੇ ਐਫਆਰ ਲੋਸ ਕਰ ਦਿੱਤੀ ਹੈ ਹੰਜੀ ਕੇ ਸਾਹਿਬ ਕਿੰਨੇ ਵਜੇ ਦੇ ਹੋਇਆ ਕੰਮ ਤੇ ਕਿੰਨੇ ਸਾਲ ਦੀ ਕੁੜੀ ਆ ਕੀ ਆ ਸਾਰਾ ਮਾਮਲਾ ਪਹਿਲਾਂ ਤੇ ਸਾਰੇ ਜਿਹੜੇ ਆਪਣੇ ਵੀਵਰਸ ਆ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਮੈਂ ਸੰਦੀਪ ਸਿੰਘ ਕਈ ਭਾਰਤੀ ਜਨਤਾ ਪਾਰਟੀ ਵਾਰਡ 29 ਦਾ ਇੰਚਾਰਜ ਆ ਔਰ ਇਹ ਮੇਰੀ ਵਾਰਡ ਦੇ ਵਿੱਚ ਹੀ ਪੈਂਦਾ ਵਾ ਜਿਹੜਾ ਵਾਕਿਆ ਹੋਇਆ ਵਾ ਸਵੇਰੇ ਤਕਰੀਬਨ ਤਕਰੀਬਨ ਕੋਈ 4:30 ਪੌਣੇ 5 ਦਾ ਸਮਾਂ ਸੀ ਇਹ ਆਪਣੇ ਗੁਜਰਾਤੀ ਬਸਤੀ ਏਕਤਾ ਨਗਰ ਦੇ ਵਿੱਚੋਂ ਇੱਕ ਤਕਰੀਬਨ 13-14 ਸਾਲ ਦੀ ਕੁੜੀ ਆਪਣੀ ਮਾਂ ਦੇ ਨਾਲ ਜਿਹੜਾ ਵਾ ਲੋਹਿਆ ਲਿਆ ਚੁਗਣ ਉਹ ਇੱਥੇ ਆਈ ਹੈ ਤੇ ਸਵੇਰ ਦੇ ਵਾਕਿਆ ਦੇ ਅਨੁਸਾਰ ਜਿਹੜਾ ਵਾ ਤਕਰੀਬਨ 4:30 ਪੌਣੇ 5 ਵਜੇ ਜਿਹੜਾ ਵਾ ਉਹ ਇੱਕ ਬੱਸ ਜਿੰਨੇ ਉਹਨੂੰ ਹਿੱਟ ਕੀਤਾ ਤੇ ਉਹ ਨਿਕਲ ਗਈ ਤੇ ਕੁੜੀ ਦੀ ਜਿਹੜੀ ਆ ਉਹ ਡੈਥ ਹੋ ਗਈ। ਪਰ ਇਹ ਬੜੀ ਹੀ ਸਮਝਦੇ ਆ ਕਿ ਮੰਦਭਾਗੀ ਗੱਲ ਹੈਗੀ ਹੈ ਤੇ ਜਿਹੜੀ ਉਹ ਡੈਥ ਹੋਈ ਹੈ ਅਸੀਂ ਜਿਹੜਾ ਵਾ ਉਹ ਉਹਦੇ ਲਈ ਰਿਪੋਰਟ ਲਿਖਾਈ ਹੈ ਇਸ ਟਾਈਮ ਬੱਸ ਸਟੈਂਡ ਚੌਂਕੀ ਦੇ ਵਿੱਚ ਤੇ ਉਹਨਾਂ ਨੇ ਜਿਹੜਾ ਵਾ ਪਹਿਲੀ ਜਿਹੜੀ ਕਾਰਵਾਈ ਉਹ ਕਰ ਦਿੱਤੀ ਹੈ ਕਿ ਐਫ ਆਈ ਆਰ ਲੋਜ ਕਰ ਦਿੱਤੀ ਹੈ ਬਟ ਉਹ ਅਣਪਛਾਤੇਆਂ ਤੇ ਆ ਅਸੀਂ ਜਿਹੜਾ ਵਾ ਉਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਪਏ ਆ ਕਿ ਸੀਸੀਟੀਵੀ ਖੰਗਾਲੋ ਕਿਉਂਕਿ ਹਰ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਨੂੰ ਸ਼ਹਿਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਵਾ ਘਰ ਘਰ ਆਪਾਂ ਕਹਿ ਸਕਦੇ ਹਰ ਚੌਂਕ ਦੇ ਵਿੱਚ ਇੱਥੇ ਸੀਸੀਟੀਵੀ ਕੈਮਰਾ ਜਿਹੜੇ ਆ ਉਹ ਲਗਾਏ ਗਏ ਆ ਜਿਹਦੇ ਨਾਲ ਕ੍ਰਾਈਮ ਨੂੰ ਕੰਟਰੋਲ ਕੀਤਾ ਜਾ ਸਕਤੇ ਏਡੀ ਵੱਡੀ ਵਾਰਦਾਤ ਹੋਈ ਆ ਹੁਣ ਇੱਥੇ ਇਹ ਚੀਜ਼ ਦੇਖਣ ਵਾਲੀ ਆ ਕਿ ਕਿੰਨਾ ਕੁ ਜਿਹੜਾ ਇਹਨਾਂ ਨੇ ਆਪਣਾ ਕੰਮ ਕੀਤਾ ਵਾ ਔਰ ਕਿੰਨਾ ਕੋ ਵਾਕਈ ਹੀ ਅਸਲ ਦੇ ਵਿੱਚ ਉਹ ਹੋ ਰਿਹਾ ਵਾ ਸੀਸੀਟੀਵੀ ਕੈਮਰਾ ਜਿਹਨਾਂ ਦੇ ਚੱਲਦੇ ਨਹੀਂ ਚੱਲਦੇ ਉੱਥੇ ਲੱਗਾ ਹੋਇਆ ਵਾ ਅਸੀਂ ਇਹਨਾਂ ਨੂੰ ਇਹੀ ਗੁਜਾਰਿਸ਼ ਕੀਤੀ ਆ ਕਿ ਇਹਨੂੰ ਵੇਖੋ ਔਰ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਹ ਰੋਕਣ ਦੀ بجائے ਫਰਸਟ ایڈ ਦੇਣ ਦੀ بجائے ਉਹਨੇ ਦੌੜਨ ਦਾ ਕੰਮ ਕੀਤਾ ਤੇ ਉਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਨਹੀਂ ਤੁਹਾਡੀ ਮੰਗਾ ਪੂਰੀ ਹੁੰਦੀਆਂ ਤੇ ਕੀ ਕਰਾਂ ਫਿਰ ਇਸਰਾਵਾ ਕਜੀ ਜੋ ਪਰਿਵਾਰ ਦਾ ਫੈਸਲਾ ਵਾ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ ਲਾਸ਼ ਦਾ ਸਸਕਾਰ ਨਹੀਂ ਕਰਨਾ ਸਾਡਾ ਤੇ ਬੱਚਾ ਜਿਹੜਾ ਵਾ ਚਲਾ ਗਿਆ ਹਾਂ ਹੁਣ ਜਿਹੜਾ ਵਾ ਉਹ ਪਰਿਵਾਰ ਵੱਲੋਂ ਇਹ ਮੈਸੇਜ ਹੈਗਾ ਵਾ ਮੇਰੇ ਥਰੂ ਕਿ ਅਸੀਂ ਜਿਹੜਾ ਵਾ ਉਹ ਤਰਨਾ ਲਾਲ ਨਹੀਂ ਫਿਰ ਮਜਬੂਰ ਹਾਂ ਜੇ ਇਹਦੇ ਉੱਤੇ ਪੁਲਿਸ ਕਾਰਵਾਈ ਨਹੀਂ ਕਰਦੀ ਇਨਸਾਫ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਸਰਕਾਰ